ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਅੱਜ ਅਸੀਂ ਜੀ ਸੰਡੇ ਤੁਹਾਨੂੰ ਸੇਲਾਂ ਦਿਖਾਵਾਂਗੇ, ਜਿਹੜੀ ਸ਼ਾਲ ਵਾਲੀ ਮਾਰਕੀਟ ਹੈ ਗਊਸ਼ਾਲਾ ਮਾਰਕੀਟ ਦੀ, ਜਿੱਥੇ ਸੰਡੇ ਨੂੰ ਬਹੁਤ ਜ਼ਿਆਦਾ ਸੇਲਾਂ ਲੱਗਦੀਆਂ ਨੇ। ਲੁਧਿਆਣੇ ਦੇ ਹਰ ਇਸ ਟਾਈਮ ਤੁਹਾਨੂੰ ਸੜਕਾਂ ਤੇ, ਨੁੱਕੜਾਂ ਤੇ ਸੇਲਾਂ ਹੀ ਸੇਲਾਂ ਦਿਖਣਗੀਆਂ। ਤਾਂ ਚਲੋ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸੇਲਾਂ। ਵੀਡੀਓ ਵਿੱਚ ਬਣੇ ਰਹੋ ਤੁਸੀਂ। ਵੀਡੀਓ ਵਧੀਆ ਲੱਗਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਇੱਥੇ ਨਾ ਡਸਟ ਪੋਲਿਊਸ਼ਨ ਬਹੁਤ ਹੈ ਤੇ ਇਸ ਵਜ੍ਹਾ ਕਰਕੇ ਮੈਂਨੇ ਨਾ ਅੱਜ ਮੂੰਹ ਕਵਰ ਕੀਤਾ ਵਾ। ਆਹ ਰੋਡ ਸਿੱਧੀ ਗਊਸ਼ਾਲਾ ਨੂੰ ਜਾਂਦੀ ਹੈ, ਮੈਂ ਤੁਹਾਨੂੰ ਹੁਣ ਦੱਸਦੀ ਆ, ਬੈਕ ਕੈਮਰੇ ਨਾਲ ਚੱਲੋ। ਆਹ ਦੇਖੋ ਜੀ, ਇੱਧਰ ਰੋਡ ਇੱਧਰ ਗਊਸ਼ਾਲਾ ਨੂੰ ਜਾਂਦੀ ਹੈ ਤੇ ਇਸ ਸਾਈਡ ਜਾਂਦੀ ਹੈ ਜੀ ਆਪਣਾ ਸਮਰਾਲਾ ਚੌਂਕ ਨੂੰ, ਠੀਕ ਹੈ। ਅਗਰ ਤੁਸੀਂ ਬੱਸ ਅੱਡੇ ਤੋਂ ਸਿੱਧਾ ਸਮਰਾਲਾ ਚੌਂਕ ਨੂੰ ਆਉਂਗੇ 20-20 ਰੁਪਏ ਦੇ ਆਟੋ ਕਰਕੇ, ਤਾਂ ਤੁਹਾਨੂੰ ਇੱਥੇ ਗਊਸ਼ਾਲਾ ਵਿੱਚ ਤੁਸੀਂ ਆ ਕੇ ਇੱਧਰ ਨੂੰ ਤੁਹਾਨੂੰ ਸਹੀ ਰਹੇਗਾ। ਤਾਂ ਦੇਖੋ, ਤੁਹਾਨੂੰ ਇੱਥੇ ਆ ਕੋਟੀਆਂ ਵਗੈਰਾ, ਇਸ ਤਰ੍ਹਾਂ ਦੀਆਂ ਸ਼ਾਲਾਂ, ਇਹ ਸਾਰੀਆਂ ਇੱਥੇ ਸੇਲ। ਕਿਸ ਤਰ੍ਹਾਂ ਅੰਕਲ ਜੀ?
200।
200-200 ਨੂੰ ਸੇਲ?
ਹਾਂਜੀ।
ਠੀਕ ਹੈ। ਤੇ ਆਹ ਸ਼ਾਲ?
ਸਟੋਲ 180 ਦਾ, 150।
ਤੇ 150 ਦਾ ਜੀ, 180 80 ਦੇ। ਅੱਛਾ, ਆਹ ਦੇਖੋ ਜੀ, ਕਿੰਨੀਆਂ ਵਧੀਆ ਸ਼ੋਲਾਂ ਇਸ ਤਰ੍ਹਾਂ ਪਿਓਰ ਵਾਲੀ, ਜਿਹੜੀ ਆ ਪਿਓਰ ਵਾਲਾ ਸਟੱਫ ਹੈ ਨਾ, ਉਹ ਵਾਲਾ ਹੈ ਜੀ, ਸੌਫਟ ਵਾਲਾ ਸਟੱਫ। ਤੇ ਇੱਥੇ ਤੁਹਾਨੂੰ 180 80 ਚ ਮਿਲ ਜਾਣਗੇ। ਅੱਛਾ, ਇੱਥੇ ਤੁਸੀਂ ਸੰਡੇ ਨੂੰ ਹੀ ਬੈਠਦੇ ਕਿ ਰੋਜ਼ ਬੈਠਦੇ? ਸੰਡੇ ਨੂੰ, ਸੰਡੇ ਸਪੈਸ਼ਲ ਸੇਲਾਂ ਲੱਗਦੀਆਂ। ਇਹ ਰੋਡ ਵੈਸੇ ਹੈ ਕਿਹੜੀ ਹੈ?
ਗਊਸ਼ਾਲਾ ਰੋਡ।
ਗਊਸ਼ਾਲਾ ਰੋਡ, ਠੀਕ ਹੈ। ਆ 150-150 ਨੂੰ ਹੈ ਜੀ। ਆ ਇੱਥੇ 100, ਆ 180 80 ਦੀਆਂ ਲੱਗੀਆਂ ਹੋਈਆਂ ਨੇ। ਆ ਦੇਖੋ, ਤੁਸੀਂ ਏਦਾਂ ਲੈ ਕੇ ਜਾ ਸਕਦੇ ਹੋ ਜੀ, ਕਾਫੀ ਵਧੀਆ। ਹਾਂਜੀ, ਆ ਇੱਧਰ ਸ਼ਮਸ਼ਾਨ ਘਾਟ ਹੈ ਜੀ ਇਸ ਸਾਈਡ। ਤੇ ਇੱਧਰ ਦਿਖਾਵਾਂ ਮੈਂ ਤੁਹਾਨੂੰ ਦੁਕਾਨਾਂ। ਆਹ ਦੇਖੋ, ਬਹੁਤ ਇੱਥੇ ਮਾਰਕੀਟ ਲੱਗਦੀ ਹੈ ਜੀ ਸੰਡੇ ਨੂੰ, ਸਾਰੀਆਂ ਸੇਲਾਂ। ਤੇ ਕੋਟੀਆਂ ਅੰਕਲ ਜੀ, ਇਹ ਕਿਸ ਤਰ੍ਹਾਂ ਹੈ?
250 ਦੀ, ਪਿਓਰ ਦੀ ਹੈ, 250, 250।
250-250। ਅੱਛਾ ਅੱਛਾ, ਆਹ ਵਾਲੀਆਂ ਹੈ ਤੁਹਾਡੇ ਕੋਲ ਸਟੋਲਾਂ। ਉਹ ਦੇਖੋ ਪਿੱਛੇ ਸਾਰੀਆਂ ਇਸੇ ਸਟੱਫ ਚ ਹੈ, ਪਿਓਰ ਵਾਲੀਆਂ। ਆਹ ਦੇਖੋ ਇੱਧਰ ਕਲਰ ਕਿੰਨੇ ਜ਼ਿਆਦਾ ਹੈ। ਆਹ ਕਿੰਨੀ ਸੋਹਣੀ ਹੈ ਕਿਰਤੀ, ਆਹ ਵਾਲੀ ਕੱਢਣਾ। ਆਹ ਦੇਖੋ ਏਦਾਂ ਵਾਈਟ ਕਲਰ ਦੀ, ਖੋਲੀ ਨਾ, ਹੈ ਨਾ, ਸੌਫਟ ਵਾਲਾ ਸਟੱਫ ਹੈ ਨਾ। ਹਾਂ, ਆਹ ਦੇਖੋ ਕਿੰਨਾ ਸੋਹਣਾ ਹੈ ਜੀ, ਸੌਫਟ ਵਾਲੀਆਂ ਇਸ ਤਰ੍ਹਾਂ ਦੀਆਂ। ਆ ਵੀ ਇੱਧਰ ਆ ਦੇਖੋ, ਆ 150-150 ਨੂੰ ਲੱਗੀਆਂ ਹੋਈਆਂ ਨੇ ਸਾਰੀਆਂ ਇੱਥੇ। ਆ ਦੇਖੋ ਸਟੱਫ। ਠੀਕ ਹੈ, ਠੀਕ ਹੈ, ਆਜਾ। ਚਲੋ ਹੁਣ ਅਸੀਂ ਵਧਦੇ ਹਾਂ ਅੱਗੇ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਈਡ ਪੂਰੀ ਗਊਸ਼ਾਲਾ ਰੋਡ ਤੇ ਤੁਹਾਨੂੰ ਅੱਜ ਸੇਲਾਂ ਹੀ ਸੇਲਾਂ ਦੱਸਾਂਗੇ। ਉਹ ਦੇਖੋ ਉਧਰ ਉਸ ਸਾਈਡ ਜ਼ਿਆਦਾ ਰਸ਼ ਹੈ ਕਿਉਂਕਿ ਉਸ ਸਾਈਡ ਸੇਲ ਉੱਥੇ ਹੋਏਗੀ ਸਸਤੇ ਵਾਲੀ। ਤਾਂ ਚਲੋ ਉੱਥੇ ਦੇਖੋ ਤੁਸੀਂ ਲੋਕਾਂ ਦਾ ਰਸ਼। ਆਹ ਦੇਖੋ ਜੀ ਇੱਧਰ ਕੋਟੀਆਂ, ਸ਼ੋਲਾਂ ਸਭ ਇੱਥੇ।
ਸਭ ਸ਼ੋਲਾਂ ਦੀ ਸੇਲ। भैया, कैसे सेल है? शॉल की सेल कैसे है?
ये 250, 200।
अच्छा, ये ऊन वाली?
200।
ये 200-200 की मोटे वाली। इधर ये कढ़ाई वाली जैसे?
कढ़ाई वाली उधर है।
ओ, उसका है। अच्छा, आपका ये पीछे आपके पास भी है कढ़ाई वाली, वो कैसे है? 400 की। ਠੀਕ ਹੈ। ਤੇ ਇਸ ਸਾਈਡ ਆ ਦੇਖੋ ਜੀ, ਇਧਰ ਜੈਕਟਾਂ ਦੀ ਸੇਲ, ਸੰਡੇ ਸਪੈਸ਼ਲ ਸੇਲ ਹੈ ਜੀ। ਬਹੁਤ ਲੁਧਿਆਣੇ ਵਿੱਚ ਇਸ ਟਾਈਮ ਤੁਹਾਨੂੰ ਸੇਲਾਂ ਹੀ ਸੇਲਾਂ ਦਿਖਣਗੀਆਂ। ਆਹ ਦੇਖੋ ਜੀ, ਇੱਧਰ ਵੀ ਸੇਲਾਂ ਹੀ ਸੇਲਾਂ, ਸਭ ਪਾਸੇ ਸੇਲਾਂ ਸਾਰੇ। कैसे है? 150। 150-150 की। ਠੀਕ ਹੈ। ਚਲੋ, ਸਾਰੀ ਇੱਧਰ ਦੇਖੋ 150-150 ਦੀ ਸੇਲ। ਇਸ ਸਾਈਡ ਇੱਧਰ ਬੈੱਡ ਸ਼ੀਟਸ ਹੋਈਆਂ, ਅੱਜ ਤੁਹਾਨੂੰ ਬੈੱਡ ਸ਼ੀਟਸ ਦਿਖਾਉਂਦੇ ਆ। ਕੰਬਲ, ਗਰਮ ਚਾਦਰਾਂ। ਇਹ ਕੈਸੇ ਹੈ ਅੰਕਲ?
ਇਹ ਸਿੰਗਲ ਦੀ ਹੈ ਜੀ।
ਇਹ ਗਲਾਫ ਹੈ ਰਜ਼ਾਈ ਦਾ, ਕਿਸ ਤਰ੍ਹਾਂ ਹੈ?
ਇਹ 200 ਦੀ ਹੈ।
ਅੱਛਾ।
ਇਹ 250 ਦੀ, 300 ਦੀ।
ਅੱਛਾ, ਇਹ ਚਾਦਰ ਹੈ?
ਨਹੀਂ ਨਹੀਂ, ਇਹ ਵੀ ਗਲਾਫ ਹੀ ਹੈ।
ਗਲਾਫ ਹੀ ਹੈ। ਅੱਛਾ, ਇਸ ਵਿੱਚ ਆ ਗਿਆ ਜੀ ਗਲਾਫ। ਆ ਦੇਖੋ ਜੀ, ਇੱਧਰ ਕੋਟੀਆਂ ਇਹ ਸਾਰੀਆਂ ਇੱਥੇ 2-200 ਨੂੰ। ਇਹ 2-200 ਕੀ ਸੇਲ ਭਈਆ? ਜੈਂਟਸ ਕੋਟੀ?
ਹਾਂਜੀ।
ਆ ਦੇਖੋ ਜੀ, ਇੱਥੇ ਤੁਹਾਨੂੰ ਜੈਂਟਸ ਕੋਟੀਆਂ 2-200 ਦੀਆਂ ਮਿਲ ਜਾਣਗੀਆਂ। ਕਲਰ ਬਹੁਤ ਜ਼ਿਆਦਾ ਹੈ ਇੱਧਰ। ਆ ਦੇਖੋ, 200 ਨੂੰ ਕੀ ਆਉਂਦਾ। ਇੱਧਰ ਹੁਡੀਜ਼ ਵੀ ਹੈ, ਆ ਵੀ ਇੱਥੇ ਤੁਹਾਨੂੰ 2-200 ਦੀ ਸੇਲ 'ਚ ਮਿਲ ਜਾਣਗੀਆਂ। ਚਲੋ, ਉਹ ਪਾਲੀ ਸਾਈਡ, ਚਲੋ ਆਪਣੀ ਸਾਈਡ। ਤਾਂ ਰਸ਼ ਬਹੁਤ ਹੈ ਜੀ ਇੱਥੇ। ਤੇ ਇਸ ਸਾਈਡ ਹੈ ਇੱਧਰ ਬੱਚਿਆਂ ਦੇ ਕੱਪੜੇ ਸਰਦੀਆਂ ਵਾਲੇ ਆ। ਦੇਖੋ, कैसे भैया सूट बच्चों के? 120 20 का। ਠੀਕ ਹੈ। ਆ ਦੇਖੋ ਉਧਰ ਉੱਨ ਵਾਲੇ ਸੂਟ 120 20 ਰੁਪਏ ਦੇ। ਆ ਦੇਖੋ ਫਰਾਕ ਸੂਟ ਆ, ਇਸ ਤਰ੍ਹਾਂ ਦੇ ਸਾਰੇ ਇੱਥੇ ਤੁਹਾਨੂੰ ਸੇਲ ਵਿੱਚ ਮਿਲ ਜਾਣਗੇ ਸੰਡੇ ਨੂੰ। ਅਗਰ ਕਿਸੇ ਨੇ ਆਣਾ ਤਾਂ ਇਸ ਸਾਈਡ ਦੇਖੋ ਜੀ, ਇੱਧਰ ਕੰਬਲਾਂ ਦੀਆਂ ਦੁਕਾਨਾਂ ਆ ਦੇਖੋ ਸਾਰੀਆਂ, ਕੰਬਲ, ਰਜ਼ਾਈਆਂ ਸਾਰੀਆਂ। ਇਹ ਸਾਰੀ ਰੋਡ ਗਊਸ਼ਾਲਾ ਹੀ ਹੈ। ਹੁਣ ਅਸੀਂ ਇੱਧਰ ਸਾਈਡ ਤੇ ਚੱਲਾਂਗੇ। ਆ ਦੇਖੋ, ਉਹਦੇ ਹਰੇਕ ਪਾਸੇ ਤੁਹਾਨੂੰ ਇਸ ਤਰ੍ਹਾਂ ਦੇ ਢੇਰ ਵਗੈਰਾ, ਸੇਲਾਂ ਵਗੈਰਾ ਮਿਲ ਜਾਣਗੀਆਂ। ਆ ਦੇਖੋ, ਸਭ ਪਾਸੇ ਤੁਹਾਨੂੰ ਸਰਦੀਆਂ ਦਾ ਮਾਲ ਮਿਲੇਗਾ। ਅਗਰ ਕਿਸੇ ਨੇ ਰਜ਼ਾਈਆਂ, ਕੰਬਲ ਇਸ ਤਰ੍ਹਾਂ ਦੀਆਂ ਲੈਣੀਆਂ, ਉਹ ਸਭ ਤੁਸੀਂ ਇੱਥੇ ਲੈ ਕੇ ਜਾ ਸਕਦੇ ਹੋ ਜੀ। ਆ ਦੇਖੋ ਇੱਧਰ ਰਜ਼ਾਈਆਂ ਇੱਕ ਤੇ ਇਹ ਦੇਖੋ 100-100 ਰੁਪਏ ਦੀ ਸੇਲ। ਇਹ ਸਭ ਇੱਥੇ 100-100 ਰੁਪਏ ਦਾ, 100-100 ਰੁਪਏ ਦਾ ਢੇਰ ਲੱਗਿਆ ਹੋਇਆ ਹੈ ਜੀ। ਇਹ 100 ਇਹ ਵਾਲੀ?
ये 100 है, ये 200 है, वो 150।
ਇਹ 2-200 ਕੀ? ਠੀਕ ਹੈ। ਇਹ 2-200 ਕੀ ਮੋਟੀਆਂ ਉੱਨ ਵਾਲੀਆਂ।
ये देखो।
150। अच्छा, उधर 150 के दो है। ये दो दो, ये 200-200 की भी है?
200 का।
अच्छा, 200-200 ਦੀ ਹੈ, ਠੀਕ ਹੈ।
ये 150 है।
ਇਹ 150 ਦੀ ਹੈ, ਠੀਕ ਹੈ। ਇਹ ਵੀ ਮੋਟੀ ਹੈ। ਹਾਂ, ਆ ਦੇਖੋ, ਆ 150, 200 ਦੀ ਇੱਥੇ ਸ਼ੋਲਾਂ ਦੀ ਸੇਲ। ਤੇ ਇਸ ਸਾਈਡ ਹੈ ਜੀ, ਇਸ ਸਾਈਡ ਹੈ ਜੀ 150 ਦੇ ਦੋ ਗਰਮ ਕੱਪੜੇ, 150 ਦੇ ਦੋ, 150 ਦੇ ਦੋ। ਚਲੋ ਜੀ, ਅਸੀਂ ਵੱਧਦੇ ਹਾਂ ਹੁਣ ਅੱਗੇ। ਬੱਚਿਆਂ ਦੀਆਂ ਕੋਟੀਆਂ, ਪਜਾਮੀਆਂ, ਸਭ ਇੱਥੇ ਤੁਹਾਨੂੰ ਗਰਮ ਕੱਪੜੇ ਹੀ ਮਿਲਣਗੇ ਜਿੱਧਰ ਮਰਜ਼ੀ। ਰਸ਼ ਵੀ ਤੁਸੀਂ ਦੇਖਦੇ ਜਾਇਓ, ਠੀਕ ਹੈ ਨਾ? ਆ ਦੇਖੋ ਇੱਧਰ ਹੁੱਡੀਜ਼ ਹੋਈਆਂ ਸਾਰੀਆਂ। ਤੇ ਆ ਦੇਖੋ ਇੱਧਰ ਸ਼ਾਲਾਂ, ਜਿਹਨਾਂ ਨੇ ਹੋਲਸੇਲ ਦਾ ਲੈਣਾ, ਇਸ ਤਰ੍ਹਾਂ ਤੁਸੀਂ ਸ਼ਾਲ ਵਗੈਰਾ ਲੈ ਕੇ ਜਾ ਸਕਦੇ ਹੋ ਜੀ। ਤੇ ਆਹ ਵਾਲੀ ਰੋਡ ਨਾ ਅੱਗੇ ਜੀ ਗਊਸ਼ਾਲਾ ਚੌਕ 'ਚ ਨਿਕਲਦੀ ਹੈ ਤੇ ਇੱਥੇ ਹੀ ਗੁਰਦੁਆਰਾ ਸ਼੍ਰੀ ਗਊ ਘਾਟ ਸਾਹਿਬ ਹੈ। ਤਾਂ ਇੱਧਰ ਵੀ ਦੇਖੋ ਸ਼ੋਲਾਂ ਹੀ ਸ਼ੋਲਾਂ ਸਭ ਪਾਸੇ। ਮੈਂ ਤੁਹਾਨੂੰ ਜ਼ੂਮ ਕਰਕੇ ਇਸ ਤਰ੍ਹਾਂ ਦਿਖਾਉਂਦੀ ਹਾਂ। ਸਭ ਪਾਸੇ ਤੁਹਾਨੂੰ ਇੱਧਰ ਸ਼ੋਲਾਂ ਹੀ ਸ਼ੋਲਾਂ। ਤੇ ਇਸ ਸਾਈਡ ਹੈ ਜੀ ਆਪਣਾ ਰਜ਼ਾਈਆਂ, ਆ ਦੇਖੋ ਇੱਧਰ, ਤੇ ਆ ਕੰਬਲ। ਇਸ ਨੂੰ ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਕਿਹਾ ਜਾਂਦਾ ਹੈ ਕਿਉਂਕਿ ਇਹ ਕੰਬਲ ਮਾਰਕੀਟ ਹੈ। ਇੱਥੇ ਤੁਹਾਨੂੰ ਕੰਬਲ ਬਹੁਤ ਜ਼ਿਆਦਾ ਸਸਤਾ ਮਿਲੇਗਾ। ਦੇਖੋ ਕਿਵੇਂ ਟੰਗਿਆ ਹੋਇਆ ਹੈ ਜੀ ਸਾਰਾ, ਇਹ ਸਾਰਾ ਨਾ ਇੱਥੇ ਕੰਬਲ ਹੀ ਕੰਬਲ ਹੈ। ਆਹ ਦੇਖੋ ਇੱਧਰ ਕੰਬਲ ਹੀ ਕੰਬਲ, ਕੰਬਲ ਹੀ ਕੰਬਲ। ਆ ਇੱਧਰ ਹੈ ਜੀ ਰਜ਼ਾਈਆਂ ਦੇ ਗਲਾਫ ਹੋਏ ਇਸ ਤਰ੍ਹਾਂ ਦੇ ਸਾਰੇ। ਇੱਧਰ ਸ਼ੋਲਾਂ ਆ ਗਈਆਂ ਫੇਰ, ਮਤਲਬ ਸ਼ੋਲਾਂ, ਚਾਦਰਾਂ, ਗਰਮ ਕੱਪੜਾ ਜਿੰਨਾ ਵੀ ਹੈ ਨਾ, ਇੱਥੇ ਤੁਹਾਨੂੰ ਸਭ ਤੋਂ ਸਸਤਾ ਮਿਲੇਗਾ। ਹਾਂ, ਤੇ ਹੁਣ ਅਸੀਂ ਇੱਧਰ ਆਹ ਦੇਖੋ ਜੀ ਗੁਰਦੁਆਰਾ ਸ਼੍ਰੀ ਉੱਪਰ ਗਊ ਘਾਟ ਸਾਹਿਬ ਤੇ ਮੰਦਿਰ ਵੀ ਹੈ ਜੀ ਨਾਲ ਬਿਲਕੁਲ। ਇਸ ਤਰ੍ਹਾਂ ਦੇਖੋ ਜੀ ਦੁਕਾਨਾਂ। ਤੇ ਆਹ ਦੇਖੋ ਜੀ ਇੱਧਰ ਗਲਾਫ, ਰਜ਼ਾਈਆਂ, ਸ਼ੋਲਾਂ, ਲੋਈਆਂ, ਚਾਦਰਾਂ ਸਾਰੀਆਂ। ਤੇ ਆਹ ਹੈ ਜੀ ਗੁਰਦੁਆਰਾ ਸ਼੍ਰੀ ਗਊ ਘਾਟ ਸਾਹਿਬ। ਤੇ ਅਸੀਂ ਨਾ ਇੱਧਰੋਂ ਸਮਰਾਲਾ ਚੌਕ ਸਾਈਡ ਤੋਂ ਆਏ ਆ। ਇੱਧਰੋਂ ਵੀ ਇੱਕ ਰਸਤਾ ਹੈਗਾ, ਫਿਰ ਇਹ ਰੋਡ ਸਿੱਧੀ ਅੱਗੇ ਬਸਤੀ ਨੂੰ ਨਿਕਲ ਜਾਂਦੀ। ਆਹ ਦੇਖੋ ਜੀ ਇੱਧਰ ਰਜ਼ਾਈਆਂ, ਇੱਕ ਤੇ ਇੱਕ ਰਜ਼ਾਈਆਂ ਤੁਹਾਨੂੰ ਇੱਥੇ ਮਿਲਣਗੀਆਂ। ਕੰਬਲ ਇਸ ਸਾਈਡ ਵੀ ਦੇਖੋ, ਜਿੱਧਰ ਵੀ ਦੇਖੋਗੇ ਨਾ, ਆ ਇੱਥੇ ਤੁਹਾਨੂੰ 100-100 ਦੇ, 50-50 ਰੁਪਏ ਦੇ ਇਸ ਤਰ੍ਹਾਂ ਮਿਲ ਜਾਣਗੇ। ਇੱਧਰ ਹੈ ਜੀ ਦਰੀਆਂ ਦੁਰੀਆਂ ਸਾਰੀਆਂ।